ਤੇ ਮੈਂ ਬਹੁਤ ਬਹੁਤ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੀ ਆ ਕਿ ਉਸਨੇ ਮੈਨੂੰ ਮਾ ਕੇ ਆ ਉਸ ਨੂੰ ਪਾਠ ਆ ਗਿਆ ਉਸ ਨੂੰ ਪੰਜਾਬੀ ਬੋਲਣੀ ਆ ਗਈ ਵਾਹਿਗੁਰੂ ਜੀ ਕੀ ਫਤਿਹ ਇਸ ਲਈ ਮੈਂ ਗੁਰੂ ਘਰ ਦਾ ਸ਼ੁਕਰਾਨਾ ਕਰਨ ਲਈ ਇਹਨੂੰ ਯੂਕੇ ਤੋਂ ਇੰਡੀਆ ਲੈ ਕੇ ਆਈ ਆ ਰੂਹਾਨੀਅਤ ਦਾ ਕੇਂਦਰ ਸਚਕਾਂਡ ਸ਼੍ਰੀ ਦਰਬਾਰ ਸਾਹਿਬ ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਆ ਕੇ ਮੱਥਾ ਟੇਕ ਕੇ ਆਪਣੀ ਸ਼ਰਧਾ ਦਾ ਪ੍ਰਗਟਾਵਾ ਕਰਦੇ ਹਨ ਅਤੇ ਵਾਹਿਗੁਰੂ ਅੱਗੇ ਝੋਲੀ ਾਟ ਕੇ ਮਨੋ ਕਾਮਨਾ ਮੰਗਦੇ ਹਨ ਕਈ ਅਜਿਹੇ ਚਮਤਕਾਰ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿੱਚ ਪਹਿਲਾਂ ਵੀ ਦੇਖਣ ਨੂੰ ਮਿਲੇ ਹਨ ਅਤੇ ਇੱਕ ਵਾਰ ਫੇਰ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿੱਚ ਚਮਤਕਾਰ ਹੋਇਆ ਜੀ ਹਾਂ 10 ਸਾਲ ਦਾ ਬੱਚਾ ਜੋ ਕਿ ਬੋਲ ਨਹੀਂ ਸਕਦਾ ਸੀ ਉਸ ਦੀ ਆਵਾਜ਼ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿੱਚ ਅਰਦਾਸ ਕਰਨ ਤੋਂ ਬਾਅਦ ਵਾਪਸ ਆਈ ਅਤੇ ਹੁਣ ਬੱਚੇ ਦੇ ਪਰਿਵਾਰਕ ਮੈਂਬਰ ਵਿੱਚ ਖੁਸ਼ੀ ਦਾ ਮਾਹੌਲ ਹੈ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿੱਚ ਇੱਕ ਟਰੈਕਟਰ ਵੀ ਭੇਟ ਕੀਤਾ ਗਿਆ ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਜੀਪੀਸੀ ਮੈਂਬਰ ਭਾਈ ਮਨਜੀਤ ਸਿੰਘ ਦੇ ਵੱਲੋਂ ਇਹ ਸੰਬੰਧੀ ਸਾਰੀ ਗੱਲਬਾਤ ਸਾਂਝੀ ਕੀਤੀ ਗਈ ਹੈ ਕੋਈ ਆਪਣੇ ਤੇ ਸੋਈ ਸੋਈ ਦੇਵਾ ਨਾਰਕਦਾਸ ਮੁਕਤੇ ਜੋ ਬੋਲੇ ਇਹੀ ਹੁਆ ਸੱਚ ਹੋਵੇ ਔਰ ਤਨਤਨ ਗੁਰੂ ਰਾਮਦਾਸ ਪਾਸ਼ਾ ਜੀ ਜਿਹੜਾ ਵੀ ਕੋਈ ਵਿਅਕਤੀ ਇਸ ਮਹਾਨ ਸਥਾਨ ਤੇ ਆਣ ਕੇ ਜਿਹੜੀ ਵੀ ਕੋਈ ਮੰਗ ਕਰਦਾ ਕਹੇ ਉਹ ਆਪਣੇ ਬੇਟੇ ਪੁੱਤਰ ਦੀ ਹੋਵੇ ਜਾਇਦਾਦ ਦੀ ਹੋਵੇ ਕੋਈ ਹੋਰ ਹੋਵੇ ਔਰ ਜਿਹੜੇ ਵੀ ਕੋਈ ਮੰਗ ਮੰਗਦਾ ਹੈ ਉਹ ਸਾਰੀਆਂ ਹੀ ਮੰਗਾਂ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਜਿਹੜੀਆਂ ਇੱਥੇ ਪੂਰੀਆਂ ਕਰਦੇ ਆ। ਕਿਉਂਕਿ ਇੱਥੇ ਸਾਰੀਆਂ ਦਾਤਾਂ ਜਿਹੜੀਆਂ ਨੇ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਮਿਲਦੀਆਂ ਨੇ। ਔਰ ਦਾਤਾ ਲੈਣ ਵਾਲਾ ਹੀ ਥੱਕ ਜਾਂਦਾ ਹੈ ਲੇਕਿਨ ਦਾਤਾਂ ਜਿਹੜੀਆਂ ਮੁਕਦੀਆਂ ਨਹੀਂ ਦੇਂਦਾ ਦੇ ਲੈਂਦੇ ਥੱਕ ਪਾਹੇ। ਜੁਗਾਦਗਰ ਕਰਦਾ ਹੀ ਤਾ ਹੈ। ਸੋ ਇਹ ਜੁਕੇ ਤੋਂ ਜਿਹੜਾ ਪਰਿਵਾਰ ਆਇਆ ਹੈ ਔਰ ਇਹ ਹਰ ਮਹੀਨੇ ਆਉਂਦਾ ਸੀ। ਇਹ ਛੋਟਾ ਬੱਚਾ ਜਿਹੜਾ ਹੈ ਇਹ ਬੋਲਦਾ ਨਹੀਂ ਸੀ ਮੈਂ ਹਰ ਦਿਨ ਨਾਨੀ ਅਰਦਾਸ ਕਰ ਕਰਕੇ ਜਾਂਦਾ ਸੀ ਔਰ ਰਾਜबीर ਸਿੰਘ ਇਹ ਔਰ ਇਹਦੀ ਅਰਦਾਸ ਇਹਨਾਂ ਨੇ ਆਣ ਕੇ ਇੱਥੇ ਤਨਤਲ ਗੁਰੂ ਆਰਮਦਾਸ ਸਾਹਿਬ ਜੀ ਦੇ ਦਰ ਤੋਂ ਕਰਵਾਈ ਸੀ ਔਰ ਬਹੁਤ ਸ਼ਰਧਾ ਤੇ ਸਤਕਾਰ ਨਾਲ ਇਹ ਆਉਂਦੇ ਰਹਿ ਆ ਇਹ ਗੁਰੂ ਨੇ ਅੱਜ ਮਹਾਨ ਕਿਰਪਾ ਕੀਤੀ ਹੈ ਇਹ ਬੇਟਾ ਜਿਹੜਾ ਬੋਲਣ ਲੱਗ ਪਿਆ ਔਰ ਇਹਨਾਂ ਨੇ ਉਸੇ ਖੁਸ਼ੀ ਦੇ ਵਿੱਚ ਆਣ ਕੇ ਰੈਕਟਰ ਵੀ ਜਿਹੜਾ ਹੈ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੇ ਚੜਾਇਆ ਹੈ ਉਹ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਆਣ ਕੇ ਭੇਟ ਕੀਤਾ ਹੈ ਸ਼੍ਰੀ ਦਰਬਾਰ ਸਾਹਿਬ ਸੋ ਮੈਂ ਇਹ ਸੰਸਾਰ ਭਰ ਦੇ ਲੋਕਾਂ ਨੂੰ ਗੱਲ ਕਹਿਣੀ ਚਾਹਣਾ ਹੈ ਕਿ ਜਿਹੜਾ ਉਹਦੀ ਸ਼ਰਧਾ ਨਾਲ ਇਸ ਮਹਾਨ ਪਵਿੱਤਰ ਸਥਾਨ ਤੇ ਆਊਗਾ ਜਿਹੜੀ ਵੀ ਕਾਮਨਾ ਲੈ ਕੇ ਆਊਗਾ ਉਹ ਸਾਰੀਆਂ ਹੀ ਕਾਮਨਾ ਜਿਹੜੀਆਂ ਨੇ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਪੂਰੀਆਂ ਹੁੰਦੀਆਂ ਇਸ਼ਾਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਸਹਿ ਕਾਮ ਤੇਨਾ ਸੋ ਐਸਾ ਹਰ ਧਿਆਇਏ ਮੇਰੇ ਜਿਹੜੇ ਤਾਂ ਸਰਬ ਸੁਖ ਪਾਵੇ ਮੇਰੇ ਮਨਾ ਸੋ ਸਾਰੀਆਂ ਇੱਛਾ ਜੜੀਆਂ ਨੇ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਪੂਰੀਆਂ ਹੁੰਦੀਆਂ ਨੇ ਇਸ ਪਰਿਵਾਰ ਦੀ ਇੱਛਾ ਜਿਹੜੀ ਹੈ ਪੂਰੀ ਹੋਈ ਹੈ ਔਰ ਇਹਨਾਂ ਨੇ ਆਣ ਕੇ ਗੁਰੂ ਦਾ ਸ਼ੁਕਰਾਨਾ ਕੀਤਾ ਕਿਉਂਕਿ ਜਦੋਂ ਇੱਛਾ ਪੂਰੀ ਹੁੰਦੀ ਆ ਤਾਂ ਹਰੇਕ ਪ੍ਰਾਣੀ ਮਾਤਰ ਦੇ ਦਿਲ ਚ ਹੁੰਦਾ ਮੈਂ ਜਾ ਕੇ ਉੱਥੇ ਸ਼ੁਕਰਾਨਾ ਕਰਕੇ ਆਵਾਂ ਇਹ ਗੁਰੂ ਦਾ ਸ਼ੁਕਰ ਕਰਨ ਵਾਸਤੇ ਔਰ ਇੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਏ ਨੇ ਔਰ ਨਾਲ ਦੀ ਨਾਲ ਇਹਨਾਂ ਨੇ ਟਰੈਕਟਰ ਲਿਆ ਕੇ ਇੱਥੇ ਜਿਹੜਾ ਉਹ ਚੜਾਇਆ ਹੈ ਔਰ ਉਹਦੀਆਂ ਚਾਬੀਆਂ ਜਿਹੜੀਆਂ ਨੇ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਮੈਂਟਰ ਸਰਦਾਰ ਭਗਵੰਤ ਸਿੰਘ ਉਹਨਾਂ ਨੂੰ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਸੌਂਪੀਆਂ ਨੇ ਤੋਂ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਵੀ ਅਰਦਾਸ ਬਿਰਥੀ ਕਰੇ ਨਾ ਹੋ ਬਈ ਜਨਕੀ ਅਰਦਾਸ ਜੇ ਅਰਦਾਸ ਸਹੀ ਮਨਵਾਣ ਕੇ ਗੁਰੂ ਦੇ ਦਰ ਤੇ ਆਪਾਂ ਕਰਾਂਗੇ ਤੇ ਉਹ ਅਰਦਾਸ ਸਾਡੀ ਜਿਹੜੀ ਆ ਉਹ ਕਦੇ ਬਿਰਥੀ ਨਹੀਂ ਜਾਂਦੀ ਸਾਡੀਆਂ ਸਾਰੀਆਂ ਹੀ ਮੰਗਾਂ ਸਾਰੀਆਂ ਹੀ ਕਾਮਨਾਵਾਂ ਔਰ ਸਾਡੇ ਸਾਰਾ ਜੋ ਸਾਡੇ ਮਨ ਵਿੱਚ ਇੱਛਾ ਹੈ ਉਹ ਸਾਰੀਆਂ ਇੱਛਾ ਜਿਹੜੀਆਂ ਇੱਥੋਂ ਪੂਰੀਆਂ ਹੋ ਜਾਂਦੀਆਂ ਨੇ ਉਹ ਗੁਰੂ ਰਾਮਦਾਸ ਸਾਹਿਬ ਨੇ ਇਹਨਾਂ ਦੀ ਇੱਛਾ ਪੂਰੀ ਕੀਤੀ ਹੈ ਔਰ ਇਹ ਉਹ ਵਰਾਸ਼ਿਕਰਾਣਾ ਕਰਨ ਵਾਸਤੇ ਆਏ ਨੇ ਔਰ ਅਹੀ ਵੀ ਇਹਨਾਂ ਦਾ ਇੱਥੇ ਆਦਾ ਧੰਨਵਾਦ ਵੀ ਕਰਦੇ ਕਿਉਂਕਿ ਇਹਨਾਂ ਨੇ ਆਣ ਕੇ ਗੁਰੂ ਰਾਮ ਸਾਹਿਬ ਸਾਰੀ ਸੰਗਤ ਦਾ ਸ਼ਕਰਾਨਾ ਕਰਨੇ ਆ ਮਹਾਰਾਜ ਸਾਰੀ ਸੰਗਤ ਦੇ ਸਾਰੇ ਬੱਚੇ ਨੂੰ ਲਾਗਣਾ ਹੈ ਨਾਨੀ ਨੇ ਬੜੀਆ ਅਵਸਥਾ ਅਰਦਾਸ ਆ ਕਿ ਕਿੱਸੀ ਮੰਮੀ ਫੜੀ ਰਹਿੰਦੀ ਸੀ ਬਾਬਾ ਜੀ ਜਦੋਂ ਮਹਾਰਾਜ ਕੋਈ ਇੰਗਲੈਂਡ ਜਾਂਦੇ ਸੀ ਬੱਚਾ ਬਿਲਕੁਲ ਨਹੀਂ ਖੋਲਦਾ ਇਹ ਕੈਸੀ ਤੋ ਨਾ ਰੋ ਮੇਰ ਬਾਸ ਤੱਕ ਆ ਗੁਰੂ ਰਾਮ ਦਾਸ ਜੀ ਨਵਰੀ ਚ ਰੱਬ ਬੱਚਾ ਜਰੂਰ ਬੋਲੇਗਾ ਪਾਣੀ ਪੁੱਛੀ ਸੀ ਬਾਬਾ ਜੀ ਮੰਗ ਕੇ ਕਿਹਾ ਅੱਜ ਬੱਲੇ ਨਹੀਂ ਪਾਰ ਕੇ ਤਾ ਕਿ ਕੀ ਆ ਸਤਾ ਬੂਹ ਫਨਵਾਤ ਕਉ ਦੀ ਕੋ ਨਾ ਕਰ ਦੀ ਗੁਰੂ ਦਾ ਸ਼ਕਰਾਨਾ ਕਰਨ ਵਾਸਤੇ ਆਏ ਨੇ ਸੋ ਇਹ ਸਾਰਾ ਕੁਝ ਜਿਹੜਾ ਹੈ ਇਹ ਗੁਰੂ ਦਾ ਦਿੱਤਾ ਤੇ ਗੁਰੂ ਦਾ ਹੀ ਸ਼ਕਰਾਨਾ ਬੀਬੇ ਨੇ ਕੀਤਾ ਉਹਨਾਂ ਦਾ ਮਨ ਵੀ ਭਰ ਗਿਆ ਬੀਬੀ ਦਾ ਮਨ ਵੀ ਭਰਿਆ ਹੈ ਕਿਉਂਕਿ ਉਹਨਾਂ ਨੇ ਜਿਹੜੀ ਉਹਨਾਂ ਦੀ ਤਾਂਗ ਸੀ ਉਹ ਪੂਰੀ ਹੋਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਸ਼ਿਫਤੇ ਬਲੇ ਜੇ ਸੁਨੇ ਹ ਸਸੀ ਅਗਾਂ ਪਹਿਲੀ ਭਾਸ਼ਾ ਅੰਬੋਲੂ ਨੂੰ ਅੰਤ ਗੂ ਅਚ ਅਗੂ ਵਾਂਥੀਕੂ ਅਚੀਟੀਕੂ ਖਾਪੇਕੂ ਚੂਕ ਰਾਈਟ ਕੁਕੂ ਚੀਟੀਕੂ ਤੇਕ ਵਾਚੀ ਕੋ ਕੋਪੀ ਸੰਜੀ ਕੰਨ ਸੰਜੀ ਚਾਂਸੇ ਫਤੇ ਮੇਂ ਮਨੋ ਕਾਮਨਾ ਪੂਰੀ ਮੈਂ ਜੋ ਕੁਛ ਵੀ ਹੈਗਾ ਅੱਜ ਬਾਬਾ ਜੀ ਦੀ ਬਦੌਲਤ ਮੈਨੂੰ ਸਭ ਕੁਝ ਮਿਲਿਆ ਕਿਉਂਕਿ ਇੱਕ ਮਾਂ ਦੀ ਆਸ ਹੁੰਦੀ ਹੈ ਕਿ ਉਸਨੇ ਬੱਚੇ ਲਈ ਉਹ ਬਹੁਤ ਕੁਝ ਕਰਦੀ ਹੈ ਤੇ ਮੈਂ ਵੀ ਆਪਣੇ ਬੱਚੇ ਲਈ ਬਹੁਤ ਕੁਝ ਕੀਤਾ ਮਾਰਾ ਦੇ ਨਾਲ ਜੁੜਨਾ ਮੇਰਾ ਪਹਿਲਾ ਫਰਜ਼ ਸੀ ਤਾਂ ਕਿ ਉਹਨਾਂ ਤੋਂ ਹੀ ਮੈਨੂੰ ਸਭ ਕੁਝ ਮਿਲਿਆ ਤੇ ਮੈਂ ਉਹਨਾਂ ਦੇ ਜੋ ਵੀ ਕਰਦੀ ਸੀ ਆਪਣੇ ਬੱਚੇ ਲਈ ਪਾਠ ਕੀਤਾ ਉਸ ਨੂੰ ਸਿਖਾਉਣ ਲਈ ਹਾਰੀ ਕੋਸ਼ਿਸ਼ ਕੀਤੀ ਤੇ ਆਪਣੇ ਬੱਚੇ ਨੂੰ ਹਰ ਇੱਕ ਚੀਜ਼ ਗੁਰੂ ਘਰ ਨਾਲ ਜੋੜਿਆ ਗੁਰਸਿੱਖ ਬਣਾਇਆ ਇਹ ਹੀ ਮੇਰੀ ਆਸ ਹੈ ਕਿ ਮੇਰਾ ਬੱਚਾ ਵੱਡਾ ਹੋਵੇ ਗੁਰੂ ਘਰ ਨਾਲ ਜੁੜੇ ਗੁਰੂ ਘਰ ਦੀ ਸੇਵਾ ਕਰੇ ਮੇਰੇ ਲਈ ਇਹ ਹੀ ਬਹੁਤ ਕੁਝ ਹੈਗਾ ਮੈਂ ਚਾਹੁੰਦੀ ਆ ਕਿ ਮੇਰਾ ਬੇਟਾ ਹਮੇਸ਼ਾ ਸੰਗਤਾਂ ਦੀ ਸੇਵਾ ਕਰੇ ਤੇ ਇਸ ਤੋਂ ਵੱਡਾ ਮੈਨੂੰ ਹੋਰ ਕੁਝ ਨਹੀਂ ਹੈ ਕਿ ਜਦ ਵੀ ਮੇਰਾ ਬੇਟਾ ਕਿਸੇ ਤੇ ਕੋਈ ਵੀ ਦਿੱਕਤ ਹੋਵੇ ਤੇ ਉਹ ਆਪਣਾ ਸਾਰਾ ਜੋ ਵੀ ਕੁਝ ਕਰਨਾ ਚਾਹੁੰਦਾ ਆਪਣੀ ਮਰਜ਼ੀ ਨਾਲ ਉਹਨਾਂ ਦੀ ਹੈਲਪ ਕਰ ਸਕੇ ਤੇ ਮੈਂ ਬਹੁਤ ਬਹੁਤ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੀ ਆ ਕਿ ਉਸਨੇ ਮੈਨੂੰ ਮਾ ਕੇ ਆ ਉਸ ਨੂੰ ਪਾਠ ਆ ਗਿਆ ਉਸ ਨੂੰ ਪੰਜਾਬੀ ਬੋਲਣੀ ਆ ਗਈ ਇਸ ਲਈ ਮੈਂ ਗੁਰੂ ਘਰ ਦਾ ਸ਼ੁਕਰਾਨਾ ਕਰਨ ਲਈ ਇਹਨੂੰ ਯੂਕੇ ਤੋਂ ਇੰਡੀਆ ਲੈ ਕੇ ਆਈ ਆ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤ ਹੈ ਕਿ ਬੱਚਾ ਜੀ ਸਾਡੀ ਗੁੜੀਆ ਮੇਰੇ ਕਹਿੰਦੀ ਰਹਿੰਦੀ ਮੰਮੀ ਮੇਰਾ ਬੇਟਾ ਬੇਟਾ ਬੋਲਦਾ ਨਹੀਂ ਹੈਗਾ ਮੈਂ ਕਿਹਾ ਕੋਈ ਨਹੀਂ ਪੁੱਤਰ ਮੈਂ ਗੁਰੂ ਰਾਮਦਾਸ ਦੀ ਨਗਰੀ ਚ ਜਾਂਦੀ ਰਹਿਣੀ ਆ ਮੈਂ ਅਰਦਾਸਪੁਰ ਵੱਲ ਗਈ ਆ ਬਾਬਾ ਜੀ ਕੋਲ ਕਾਲ ਤੱਕ ਤੇ ਜਾ ਕੇ ਬਾਬਾ ਜੀ ਕਹਿੰਦੇ ਉਹ ਜਰੂਰ ਬੱਚਾ ਬੋਲੇਗਾ ਤੁਸੀਂ ਖੰਡ ਪਾਟ ਰਖਾਣਾ ਬਾਬਾ ਜੀ ਆਏ ਸਾਲ ਅਸੀਂ ਇਹਨਾਂ ਦਾ ਖੰਡ ਪਾਟ ਵੀ ਰਖਾਣੇ ਆ ਤੇ ਬਾਬੇ ਦਾ ਸ਼ੁਕਰਾਨਾ ਵੀ ਕਰਦੀ ਹੈਗੀ ਇਹ ਮਹਾਰਾਜ ਨੇ ਇਹਨੂੰ ਬਾਰ ਬਾਰ ਸਭ ਕੁਝ ਦਿੱਤਾ ਇਥੋਂ ਮੰਨਣਾਰੇ ਤੋਂ ਤਾਂ ਦਾ ਸਭ ਗੁਰਦੁਆਰੇ ਤੋਂ ਵੀ ਇਹਨੂੰ ਕਾਕਾ ਦੂਜਾ ਵੀ ਮਿਲਿਆ ਮਹਾਰਾਜ ਬਾਬਾ ਜੀ ਇਹਦੀ ਸੁਖਣਾ ਦੇਣ ਆਈ ਜਦੋਂ ਬੋਲਦਾ ਸੀ ਹੁਣ ਬੋਲਦਾ ਮਹਾਰਾਜ ਸੱਚੇ ਪਾਤਸ਼ਾਹ ਦਾ ਛੁਕਰਾਨਾ ਕਰਦੀ ਏ ਤੁਸੀਂ ਅਰਦਾਸ ਬੇਨਤੀ ਕਰੋ ਇਹ ਉਧਰ ਦੀ ਮਹਾਰਾਜ ਨੂੰ ਸਟੇ ਮਿਲ ਜੇ ਇਹ ਪੱਕੀ ਹੋ ਜੇ ਫੇਰ ਆਪਣੀ ਨੌਕਰੀ ਕੰਮ ਕਰੇ ਜੋ ਵੀ ਇਹਦੀ ਸਰਦਾ ਹੋਵੇ ਕਰੇਗੀ ਆਪਣੀ ਭੇਵੇ ਕਰੇਗੀ ਗੁਰੂ ਘਰ ਦੇ ਵਿੱਚ ਇਹ ਸਾਕ ਆਪਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ